ਲਓ ਜੀ, ਪਹੁੰਚ ਗਏ ਜੀ ਬਾਈ ਗੁਲਾਬ ਸਿੱਧੂ ਹੁਣਾਂ ਦੇ ਘਰੇ। ਉਹਨਾਂ ਨੇ ਸਾਨੂੰ ਦੁਬਾਰਾ ਜੀ ਸੇਵਾ ਦਾ ਮੌਕਾ ਦਿੱਤਾ ਜੀ। ਇੱਕ ਵਾਰੀ ਉਹਨਾਂ ਨੇ ਪਹਿਲਾਂ ਵੀ ਸਾਡੇ ਕੋਲ ਪੇਂਟਿੰਗ ਬਣਾਈ ਸੀ। ਇਹ ਹੈ ਜੀ ਉਹਨਾਂ ਦਾ ਘਰ। ਅਤੇ ਇੱਕ ਪੇਂਟਿੰਗ ਜੀ ਆਪਾਂ ਦੋ ਸਾਲ ਪਹਿਲਾਂ ਬਣਾ ਕੇ ਗਏ ਸੀ ਅਤੇ ਉਦੋਂ ਕੰਮ ਕੁਮ ਚੱਲਦਾ ਪਿਆ ਸੀ ਬਾਈ ਦੇ ਘਰੇ, ਰੰਗ ਰੁੰਗ, ਅਤੇ ਉਹ ਸਾਰੀ ਰਿਪੇਅਰ ਕਰਕੇ ਲੱਗੇ ਸੀ।
ਸਾਰੀ ਰਿਪੇਅਰ ਹੋਣੀ ਹੈ ਬਈ ਸਾਰੀ। ਆਹ ਕੱਪੜੇ ਵੀ ਰਿਪੇਅਰ ਹੋਣੇ ਆ, ਕਿਤੋਂ ਉੱਠ ਗਏ ਦਾ ਇੱਕ ਹਨਾ, ਆਹ ਸੀਮੈਂਟ ਦੇ ਦਾਗ ਪਏ ਆ, ਆ ਵੀ ਸਾਰਾ। ਬਾਕੀ ਇਹ ਗੁਲਾਬ ਸਿੱਧੂ ਦਾ ਘਰ ਆ ਜੀ। ਗੁਲਾਬ ਸਿੱਧੂ ਬਾਈ ਦੇ ਘਰੇ ਆਏ ਆ ਆਪਾਂ, ਤੇ ਪਹਿਲਾਂ ਵੀ ਆਪਾਂ ਇਹ ਬਣਾ ਕੇ ਗਏ ਸੀ, ਹੁਣ ਆਪਾਂ ਰਿਪੇਅਰ ਕਰਨ ਵਾਸਤੇ ਆਏ ਆ। ਬਾਈ ਉਹਨਾਂ ਨੇ ਤੁਹਾਨੂੰ ਸੱਦਿਆ ਆਪਾਂ ਦੁਬਾਰਾ ਤੇ ਰਿਪੇਅਰ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਦੁਬਾਰਾ ਤੋਂ।
ਲਓ ਜੀ, ਕਰਤਾ ਜੀ ਆਪਾਂ ਰਿਪੇਅਰ ਦਾ ਕੰਮ ਸ਼ੁਰੂ। ਸਾਰੀ ਪੇਂਟਿੰਗ ਜਮਾਂ ਹੀ ਨਵੀਂ ਵਾਂਗੂ ਬਣਾ ਦੇਣੀ ਆ, ਕਿਉਂਕਿ ਇੱਥੇ ਧੁੱਪ ਬਾਰਿਸ਼ ਨਹੀਂ ਪੈਂਦੀ, ਜਿਹਦੇ ਕਰਕੇ ਪੇਂਟਿੰਗ ਜਿਹੜੀ ਆ ਅਜੇ ਵੀ ਵਧੀਆ ਸੇਫ ਆ। ਅਤੇ ਤੁਹਾਨੂੰ ਪੂਰੀ ਪੇਂਟਿੰਗ ਜਿਹੜੀ ਵਧੀਆ ਬਣਾ ਕੇ ਦਿਖਾਵਾਂਗੇ ਅਤੇ ਨਾਲੇ ਤੁਹਾਨੂੰ ਗੁਲਾਬ ਬਾਈ ਉਹਨਾਂ ਨਾਲ ਵੀ ਮੁਲਾਕਾਤ ਕਰਾਵਾਂਗੇ। ਲਓ ਜੀ, ਹਾਫ ਪੇਂਟਿੰਗ ਲਗਭਗ ਤਿਆਰ ਕਰ ਦਿੱਤੀ ਆ ਅਸੀਂ, ਥੋੜ੍ਹਾ ਰਹਿ ਗਿਆ ਥੱਲੇ ਕੰਮ। ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਉਂਗੇ ਜੀ ਗੁਲਾਬ ਬਾਈ ਦਾ ਰਿਐਕਸ਼ਨ, ਕਿਉਂਕਿ ਸਾਡੇ ਇੱਕ ਸਟੂਡੈਂਟ ਨੇ ਗੁਲਾਬ ਬਾਈ ਦਾ ਸਕੈਚ ਬਣਾ ਕੇ ਲਿਆਂਦਾ ਹੈ ਅਤੇ ਉਹ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਹਾਂ ਉਹਨਾਂ ਦਾ ਰਿਐਕਸ਼ਨ।
ਓਏ ਹੋਏ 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 ਹੋਏ, ਉਹ ਕਿਆ ਬਾਤ ਆ ਯਾਰ ਬਾਬਾ।
ਹੋ ਜਾ ਬਾਈ, ਨਾਲ ਹੋ ਜਾ।
ਇਸੇ ਕਰਕੇ।
ਆ ਆ ਦੂਜੀ ਪੇਂਟਿੰਗ ਆ ਜਿਹੜੀ ਮੈਨੂੰ ਇੰਨੀ ਕਲੀਅਰ ਮਿਲੀ ਆ। ਇੱਕ ਮੁੰਡਾ ਹੋਰ ਦੇ ਕੇ ਗਿਆ ਸੀ ਬਾਈ।
ਅੱਛਾ ਜੀ।
ਨਹੀਂ, ਉਸ ਤੋਂ ਬਾਅਦ ਜਿੰਨੀਆਂ ਵੀ ਮਿਲੀਆਂ, ਚਲੋ ਮੈਂ ਕਿਸੇ ਨੂੰ ਐ ਨਹੀਂ ਕਹਿੰਦਾ ਵੀ ਵਧੀਆ ਨਹੀਂ ਕੀਤਾ, ਅਗਲਾ ਚਲੋ ਰੂਹ ਨਾਲ ਬਣਾਉਂਦਾ ਹਨਾ, ਪਰ ਆ ਆ ਪੇਂਟਿੰਗ ਤੇ ਉਹ ਪੇਂਟਿੰਗ ਸਿਰਾ ਯਾਰ ਬਾਈ।
ਹਾਂਜੀ ਹਾਂਜੀ।
ਬਹੁਤ thank you ਯਾਰ ਡਾਰਲਿੰਗ, ਬਹੁਤ ਜ਼ਿਆਦਾ ਸੋਹਣੀ ਬਣਾਈ ਆ।
ਮਾੜਾ ਜਿਹਾ ਨਾ ਇਹਨਾਂ ਨੂੰ ਦੇ ਦਿਓ, ਮਾੜਾ ਜਿਹਾ ਪ੍ਰਮੋਸ਼ਨ ਕਰ ਦਿਓ ਇਹਨਾਂ ਦਾ।
ਹਾਂ ਹਾਂ ਜਾਨ, ਪੱਕਾ।
ਹਾਂਜੀ, ਮੈਂ ਤੁਹਾਨੂੰ ਇਹਦਾ ਜੀ।
ਮੈਂ ਪਾਉਂਗਾ ਆਪਦੇ ਇੰਸਟਾ ਤੇ ਪਾਉਣਾ।
ਹਾਂਜੀ, ਆਪਾਂ ਪਾ ਦੂੰਗੇ ਜੀ।
ਹਾਂ, ਮੈਂ ਪਾਉਣਾ ਅੱਜ ਇੰਸਟਾ ਤੇ। ਕਿਆ ਬਾਤ ਆ ਯਾਰ।
ਚੱਲ ਚੱਲ।
ਆ ਜਾਓ ਜੀ, ਤੁਹਾਨੂੰ ਲੈ ਚੱਲਦੇ ਆ, ਤੁਹਾਨੂੰ ਲੈ ਚੱਲਦੇ ਆ ਬਾਈ ਗੁਲਾਬ ਦੇ ਪਰਸਨਲ ਰੂਮ 'ਚ। ਪਰਸਨਲ ਰੂਮ ਬਾਈ ਗੁਲਾਬ ਜੀ ਦਾ, ਜਿੱਥੇ ਸਾਨੂੰ ਇੱਥੇ ਸਟੇ ਮਿਲਿਆ ਸਾਨੂੰ ਜੀ ਰਹਿਣ ਵਾਸਤੇ। ਅਸੀਂ ਆਏ ਸੀ ਬਾਈ ਗੁਲਾਬ ਕੋਲ ਜੀ, ਉਹਨਾਂ ਦਾ ਸਕੈਚ ਲੈ ਕੇ, ਤਾਂ ਉਹਨਾਂ ਨੇ ਸਾਨੂੰ ਆਪਣੇ ਪੁਰਾਣੇ ਘਰ 'ਚ ਰਹਿਣ ਲਈ ਜਗ੍ਹਾ ਦਿੱਤੀ ਜੀ।
ਜ਼ੋਰ ਦੀ ਬੋਲ। ਇਹ ਬਾਈ ਗੁਲਾਬ ਹੁਣਾਂ ਦਾ ਪੁਰਾਣਾ ਘਰ ਹੈ ਅਤੇ ਪਰਸਨਲ ਰੂਮ ਆ ਉਹਨਾਂ ਦਾ, ਜਿੱਥੇ ਸਾਨੂੰ ਉਹਨਾਂ ਨੇ ਠਹਿਰਨ ਲਈ ਜਗ੍ਹਾ ਦਿੱਤੀ ਹੈ ਅਤੇ ਬਹੁਤ ਵਧੀਆ ਲੱਗਿਆ ਇੱਥੇ ਰਹਿ ਕੇ। ਇੱਕ ਰਾਤ ਆਪਾਂ ਇੱਥੇ ਰੁਕੇ ਸੀ ਅਤੇ ਉਹਨਾਂ ਦੇ ਜੋ ਵੀ ਯਾਦਗਾਰ ਚੀਜ਼ਾਂ ਉਹ ਇੱਥੇ ਅੱਜ ਵੀ ਲੱਗੀਆਂ ਹੋਈਆਂ ਨੇ, ਜਿੱਦਾਂ ਕਿ ਜਿੱਥੇ ਜਿੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ ਮੇਲਿਆਂ ਵਿੱਚ, ਅਤੇ ਕੁਛ ਮੇਰੇ ਵਰਗੇ ਆਰਟਿਸਟ ਜਿਹੜੇ ਉਹਨਾਂ ਨੂੰ ਸਕੈਚ ਗਿਫਟ ਕਰਕੇ ਜਾਂਦੇ ਰਹੇ ਸੀ, ਉਹ ਵੀ ਇੱਥੇ ਲੱਗੇ ਆ। ਅਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦਾ ਨਵਾਂ ਘਰ।
ਇਹ ਬਾਈ ਦੀ ਪੇਂਟਿੰਗ ਕਿਸੇ ਆਰਟਿਸਟ ਨੇ ਪਹਿਲਾਂ ਬਣਾਈ ਸੀ, ਪੁਰਾਣੀ ਕਾਫੀ ਹੈ। ਬਹੁਤ ਵਧੀਆ ਪੇਂਟਿੰਗ ਬਣਾਈ ਸੀ ਬਾਈ ਨੇ, ਜਿਹਨੇ ਵੀ ਬਣਾਈ ਹੋਏਗੀ। ਅਤੇ ਇਹ ਹੈ ਜੀ ਉਹਨਾਂ ਦਾ ਨਵਾਂ ਘਰ, ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਜਿਹੜਾ ਉਹਨਾਂ ਨੇ ਘਰ ਬਣਾਇਆ। ਇਹ ਬਾਈ ਦਾ ਟਰੈਕਟਰ ਆ ਜੀ, ਇਹਦੇ ਪਿੱਛੇ ਉਹਨਾਂ ਨੇ ਆਪਣੀ ਇੱਥੇ ਸਿੱਧੂ ਬਾਈ ਦੀ ਫੋਟੋ ਲਵਾਈ ਹੋਈ ਹੈ। ਬਹੁਤ ਸੋਹਣਾ ਘਰ ਲੱਗਿਆ ਜੀ ਆਪਾਂ ਨੂੰ।
ਲਓ ਜੀ, ਸਾਡਾ ਭਰਾ ਹੈਂਡ ਪੇਂਟਿੰਗ ਆਰਟਿਸਟ ਬਾਈ ਹੁਣੇ ਆਏ ਤੇ ਸਿੱਧੂ ਬਾਈ ਦੀ ਪੇਂਟਿੰਗ ਨਾ ਥੋੜੀ ਖਰਾਬ ਹੋ ਗਈ ਸੀ ਕਿਉਂਕਿ ਘਰੇ ਕਲਰ ਹੋਇਆ ਸੀ, ਤੇ ਸਾਰੀ ਪੇਂਟਿੰਗ ਰਿਪੇਅਰ ਕੀਤੀ ਆ ਤੇ ਆਹ ਬਹੁਤ ਸੋਹਣੀ ਪੱਟੀ ਤੇ ਰੰਗ ਕੀਤਾ। ਤੇ ਬਹੁਤ thank you ਬਾਈ ਹੁਣਾਂ ਦਾ, ਬਹੁਤ thank you ਬਾਈ ਹੁਣਾਂ ਦਾ ਕੰਮ ਬਹੁਤ ਵਧੀਆ। ਜਿਹਨੇ ਜਿਹਨੇ ਵੀ ਪੇਂਟਿੰਗ ਬਣਵਾਉਣੀ ਆ, ਬਾਈ ਹੁਣਾਂ ਨੂੰ ਜ਼ਰੂਰ ਫੋਲੋ ਵੀ ਕਰੋ ਤੇ ਮੈਸੇਜ ਵੀ ਕਰਿਓ। ਸਤਿ ਸ਼੍ਰੀ ਅਕਾਲ।
ਆਲਵੇਜ ਜੱਸ ਤੇ ਸਰੀਰ ਗਿੱਜਿਆ, ਕੱਢਦੇ ਨੀ ਮੂੰਹੋਂ ਕਦੇ ਨੋ ਗੋਰੀਏ।